ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਸਿੱਧੀ ਸਵਾਲਾਂ ਤੋਂ ਕਰ ਲੈਂਦੇ ਹਾਂ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਹਨਾਂ ਦਾ ਵੀਆਈਪੀ ਕਲਚਰ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਇਹਦੇ ਨਾਲ ਹੀ ਇਹ ਕਈ ਸਵਾਲ ਵੀ ਉੱਠ ਰਹੇ ਨੇ ਕਿ ਤਨਖਾਹੀਆ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦਾ ਹੈ?
ਦੇਖੋ, ਸੁਖਬੀਰ ਬਾਦਲ ਦੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਿਸ ਤਰ੍ਹਾਂ ਉਹ ਲਾਮ ਲਸ਼ਕਰ ਨਾਲ ਜਾਂ ਵੀਆਈਪੀ ਕਲਚਰ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆ ਔਰ ਉਹਨੇ ਇੱਕ ਨਵਾਂ ਵਿਵਾਦ ਛੇੜਿਆ ਔਰ ਉੱਤੇ ਪੰਥਕ ਜਥੇਬੰਦੀਆਂ ਜਾਂ ਸਿੱਖ ਸਥਾਨ ਤੇ ਪਹਿਰੇਦਾਰੀ ਦੀ ਗੱਲ ਕਰਨ ਵਾਲੀ ਜਿਹੜੇ ਪੰਥਕ ਆਗੂ ਨੇ, ਉਹਨਾਂ ਨੇ ਸਵਾਲ ਖੜੇ ਕੀਤੇ ਆ। ਔਰ ਜੇ ਦੇਖਿਆ ਵੀ ਜਾਵੇ ਤਾਂ ਜਿਹੜੀ ਪੰਥਕ ਮਰਜ਼ਾਦਾ ਹੈ ਜਾਂ ਸਿੱਖ ਸਿਧਾਂਤ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ, ਉਹਦੇ ਅਨੁਸਾਰ ਕੋਈ ਤਨਖਾਹੀਆ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਵਾ ਵੀ ਨਹੀਂ ਸਕਦਾ, ਦੇਗ ਵੀ ਨਹੀਂ ਕਰਵਾ ਸਕਦਾ। ਇੱਥੋਂ ਤੱਕ ਕਿ ਪੁਰਾਤਨ ਸਮੇਂ ਤਾਂ ਮਤਲਬ ਇੱਕ ਪਹਿਰਾ ਵੀ ਲੱਗਦਾ ਰਿਹਾ ਕਿ ਤਨਖਾਹੀਆ ਸਿੱਖ ਕੋਈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਨਾ ਸਕੇ। ਔਰ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 30 ਤਰੀਕ ਨੂੰ ਸੁਖਬੀਰ ਬਾਦਲ ਨੂੰ ਪੰਜ ਸਿੰਘ ਸਾਹਿਬਾਨਾਂ ਵੱਲੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਔਰ ਦੂਸਰੇ ਦਿਨ ਹੀ ਉਹ 31 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਆ। ਔਰ ਜਿਸ ਤਰ੍ਹਾਂ ਉਹ ਜਾਂਦੇ ਆ ਲਾਮ ਲਸ਼ਕਰ ਨਾਲ ਔਰ ਅਕਾਲੀ ਲੀਡਰਾਂ ਦਾ ਵੀ ਇੱਕ ਕਹਿ ਲਓ ਕਾਫਲਾ ਉਹਨਾਂ ਦੇ ਨਾਲ ਜਾਂਦਾ ਔਰ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਮੱਥਾ ਟੇਕਦੇ ਆ। ਪਰ ਇਹ ਸਾਰਾ ਕੁਝ ਤੇ ਜਿਹੜੀ ਆ ਮਤਲਬ ਇੱਕ ਨਵੀਂ ਚਰਚਾ ਛਿੜ ਗਈ ਹੈ। ਔਰ ਜੇ ਗੱਲ ਕਰੀਏ ਕਿ ਵੱਖ-ਵੱਖ ਆਗੂਆਂ ਨੇ ਜਿਹੜੀ ਪੰਥਕ ਆਗੂਆਂ ਨੇ ਮਰਜ਼ਾਦਾ ਦੱਸੀ ਹੈ, ਉਹਦੇ ਅਨੁਸਾਰ ਇਹ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਹੋ ਜਾਂਦਾ ਸਿੱਖ ਤਾਂ ਉਹਨੂੰ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋ ਕੇ, ਜਦੋਂ ਪੰਜ ਸਿੰਘ ਸਾਹਿਬਾਨ ਬੁਲਾਉਂਦੇ ਆ, ਪੇਸ਼ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ, ਸਿੱਖ ਸੰਗਤਾਂ ਦੀ ਹਾਜ਼ਰੀ 'ਚ ਜਿਹੜੀਆਂ ਆਪਣੀਆਂ ਗਲਤੀਆਂ ਨੇ ਉਹ ਕਬੂਲ ਕਰਨੀਆਂ ਪੈਂਦੀਆਂ। ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ। ਫਿਰ ਉਹ ਧਾਰਮਿਕ ਸਜ਼ਾ ਪੂਰੀ ਕਰਕੇ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ ਤਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਦੇਗ ਕਰਾਉਂਦੇ ਆ ਜਾਂ ਪਹੁੰਚਦੇ ਆ। ਔਰ ਇਹਦੀ ਜਿਹੜੀ ਪੁਸ਼ਟੀ ਆ ਉਹ ਭਾਈ ਜਿਹੜੇ ਸ੍ਰੀ ਦਰਬਾਰ ਸਾਹਿਬ ਦੇ ਸਾਬਕਾ ਰਾਗੀ ਨੇ ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਨੇ ਵੀ ਇਹ ਮਰਜ਼ਾਦਾ ਦੀ ਪੁਸ਼ਟੀ ਕੀਤੀ ਅੱਜ, ਉਹਨਾਂ ਨੇ ਵੀ ਇਸ ਗੱਲ ਤੇ ਟਿੱਪਣੀ ਕੀਤੀ ਹੈ। ਤੇ ਉਹਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਵੀ ਜਿਹੜੀ ਟਿੱਪਣੀ ਕਰਦਿਆਂ ਕਿਹਾ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਪੰਥਕ ਮਰਜ਼ਾਦਾ ਤੋਂ ਸੱਖਣੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਕਿਸੇ ਸਿੱਖ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤਾਂ ਮਰਜ਼ਾਦਾ ਅਨੁਸਾਰ ਉਹਨਾਂ ਨੇ ਹੋਰ ਵਾਧਾ ਕੀਤਾ ਹੈ ਕਿ ਜਦੋਂ ਉਹ ਕਿਸੇ ਸਿੱਖ ਨੂੰ ਵੀ ਨਹੀਂ ਮਿਲ ਸਕਦਾ ਜਾਂ ਕਿਸੇ ਧਾਰਮਿਕ ਸਮਾਗਮ 'ਚ ਵੀ ਉਹ ਸ਼ਮੂਲੀਅਤ ਨਹੀਂ ਕਰ ਸਕਦਾ ਸਿੱਖ।
ਔਰ ਸੁਖਬੀਰ ਬਾਦਲ ਤਾਂ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਉਹ ਉਹਨਾਂ ਦੀ ਜਦੋਂ ਗਏ ਆ ਤਾਂ ਜਿਹੜੀ ਮਤਲਬ ਆਓ ਭਗਤ ਵੀ ਸ਼੍ਰੋਮਣੀ ਕਮੇਟੀ ਦੇ ਉਹਨਾਂ ਨੇ ਕੀਤੀ ਹੈ ਮੁਲਾਜ਼ਮਾਂ ਨੇ, ਔਰ ਜਿਹੜੇ ਲੀਡਰਾਂ ਦਾ ਕਾਫਲਾ ਤਾਂ ਨਾਲ ਗਿਆ ਹੀ ਗਿਆ, ਮਿਲਣ ਦੇ ਨਾਲ ਉਹ ਗਏ ਆ। ਔਰ ਵਾਰ-ਵਾਰ ਜਿਹੜੇ ਅਕਾਲੀ ਲੀਡਰ ਆ, ਤੁਸੀਂ ਸੁਣੋਗੇ ਕਿ ਹਰ ਲੀਡਰ ਜਿਹੜੇ ਸੁਖਬੀਰ ਦੇ ਸਾਥੀ ਨੇ, ਉਹ ਇਹ ਵਾਰ-ਵਾਰ ਕਹਿੰਦੇ ਆ ਕਿ ਸੁਖਬੀਰ ਇੱਕ ਨਿਮਾਣੇ ਸਿੱਖ ਵਜੋਂ ਵਿਚਰ ਰਿਹਾ, ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਦੀ ਅੱਗੇ ਪੇਸ਼ ਹੋ ਰਿਹਾ। ਦੇਖੋ, ਜਦੋਂ ਉਹ ਵਾਰ-ਵਾਰ ਇਹ ਕਹਿ ਰਹੇ ਆ ਤਾਂ ਸੁਖਬੀਰ ਬਾਦਲ ਨੂੰ ਜਿਹੜੀ ਪੰਥਕ ਮਰਜ਼ਾਦਾ ਉਹ ਪੜ੍ਹ ਲੈਣੀ ਚਾਹੀਦੀ ਹੈ, ਜਾਂ ਕਿਸੇ ਤੋਂ ਪੁੱਛ ਕੇ ਉਹਨੂੰ ਜਦੋਂ ਜਦੋਂ ਸਾਰੀ ਕਾਰਵਾਈ ਚੱਲ ਰਹੀ ਹੈ ਪ੍ਰੋਪਰ, ਤਾਂ ਉਹਦੇ ਪੰਥਕ ਮਰਜ਼ਾਦਾ ਅਨੁਸਾਰ ਹੀ ਜਾਣਾ ਚਾਹੀਦਾ। ਪਰ ਇਹ ਵਾਦ ਵਿਵਾਦ ਨਵੇਂ ਛਿੜਨ ਹੀ ਨਾ। ਔਰ ਇਹ ਵੀ ਹੈ ਕਿ ਜਦੋਂ ਜੇ ਉਹ ਦੇਖੋ, ਜੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸਜ਼ਾ ਵੀ ਲੱਗ ਜੂ, ਉਹ ਸਜ਼ਾ ਵੀ ਪੂਰੀ ਕਰ ਲੈਣਗੇ। ਆਪਾਂ ਪਿੱਛੇ ਵੀ ਗੱਲ ਕੀਤੀ ਹੈ ਕਿ ਜਾਂ ਤਾਂ ਉਹ ਸਿਰਫ ਵੋਟਾਂ ਦੀ ਖਾਤਰ ਨਾ ਜਾਣ, ਮਨੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ। ਔਰ ਜੇ ਮਨੋਂ ਜਾਣਗੇ ਤਾਂ ਤਾਂ ਹੀ ਜਿਹੜੀ ਸਿੱਖ ਮਾਨਸਿਕਤਾ ਹੈ, ਜਿਨ੍ਹਾਂ ਦੇ ਮਨਾਂ 'ਚ ਸਵਾਲ ਖੜੇ ਹੋਏ ਹੋਏ ਆ, ਉਹ ਉਸ ਮਾਨਸਿਕਤਾ ਨੂੰ ਪ੍ਰਵਾਨ ਚੜ੍ਹ ਸਕਣਗੇ। ਪੰਥਕ ਜਿਹੜੀ ਮਾਨਸਿਕਤਾ ਕਹਿ ਲਓ ਸਿੱਖ ਉਹਨਾਂ ਦੀ ਹੈਗੀ ਹੈ, ਉਹ ਜੇ ਸਿੱਖਾਂ ਨੂੰ ਪ੍ਰਵਾਨ ਚੜ੍ਹਨਗੇ ਤਾਂ ਤਾਂ ਹੀ ਜਿਹੜੀ ਹੈਗੀ ਆ ਉਹਨਾਂ ਦੀ ਕਹਿ ਲਓ ਜਿਹੜੀ ਅਗਲੇਰੀ ਜਿਹੜੀ ਭਾਵਨਾ ਉਹਨਾਂ ਦੀ ਹੈ, ਤਾਂ ਚਲੋ ਜੋ ਕੁਝ ਬਹੁਤਾ ਕੁਝ ਤਾਂ ਉਹਨਾਂ ਦਾ ਇੱਕ ਲੀਡਰ ਵਜੋਂ ਜਾਂ ਰਾਜਨੀਤਿਕ ਪਾਰਟੀ ਵਜੋਂ ਉਭਾਰ ਕਰਨਾ ਹੀ ਹੈ ਨਾ ਦੁਬਾਰਾ, ਤੇ ਉਹ ਤਾਂ ਹੀ ਉਭਾਰ ਹੋ ਸਕਦਾ ਜੇ ਲੋਕਾਂ ਨੂੰ ਪ੍ਰਵਾਨ ਚੜ੍ਹਨਗੇ ਔਰ ਸਿਧਾਂਤ ਅਨੁਸਾਰ ਜਾਣਗੇ। ਵੈਸੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਪੰਥਕ ਏਜੰਡੇ ਵਾਲੀ ਪਾਰਟੀ ਹੈ, ਪੰਥਕ ਫਲਸਫੇ ਨਾਲ ਜੁੜੀ ਹੋਈ ਪਾਰਟੀ ਹੈ, ਔਰ ਇਸ ਪਾਰਟੀ ਦੇ ਆਗੂ ਨੂੰ ਜੇ ਪਹਿਲਾਂ ਨਹੀਂ ਪਤਾ ਲੱਗਿਆ, ਇਹ ਸਵਾਲ ਵੀ ਉੱਠਦੇ ਰਹੇ ਕਿ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਪੰਥਕ ਮਰਜ਼ਾਦਾ ਤੋਂ ਸੱਖਣੇ ਨੇ। ਪਹਿਲਾਂ ਵੀ ਬਹੁਤ ਸਾਰੇ ਦੋਸ਼ ਵੀ ਲੱਗਦੇ ਰਹੇ ਆ ਵੀ ਉਹ ਸਿਰਫ ਉਹ ਕਹਿ ਲਓ ਪੈਰਾਸ਼ੂਟ ਰਾਹੀਂ ਉੱਪਰੋਂ ਆ ਗਏ ਆ, ਉਹਨਾਂ ਦਾ ਕੋਈ ਸੰਘਰਸ਼ੀ ਜੀਵਨ ਨਹੀਂ ਹੈਗਾ। ਠੀਕ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੰਘਰਸ਼ ਕੀਤਾ ਹੈ ਜਾਂ ਲੰਬਾ ਸਮਾਂ ਉਹ ਜੇਲ੍ਹਾਂ 'ਚ ਵੀ ਰਹੇ ਆ, ਜਦੋਜਹਿਦ ਵੀ ਕਰਕੇ ਆਏ ਆ, ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪ ਇਹ ਸਵਾਲ ਉਠਾਉਂਦੇ ਰਹੇ ਆ। ਇੱਕ ਵਾਰੀ ਮਜੀਠੀਆ ਨੂੰ ਉਹਨਾਂ ਨੇ ਸਟੇਜ ਤੋਂ ਕਹਿਤਾ ਸੀ, ਤੁਹਾਨੂੰ ਯਾਦ ਹੋਊਗਾ, ਕਿ ਇਹ ਤਾਂ ਹੁਣ ਸਾਰਾ ਕੁਝ ਬਣਿਆ ਬਣਾਇਆ ਇਹਨਾਂ ਨੂੰ ਮਿਲ ਗਿਆ ਤੇ ਅਸੀਂ ਤਾਂ ਜਿਹੜੀਆਂ ਲੰਬੀਆਂ ਜੇਲ੍ਹਾਂ ਕੱਟੀਆਂ ਨੇ। ਉਸ ਤਰ੍ਹਾਂ ਸੁਖਬੀਰ ਬਾਦਲ ਨੂੰ ਜਿਸ ਤਰ੍ਹਾਂ ਦੀ ਉਹ ਪਾਰਟੀ, ਮਤਲਬ ਪੰਥਕ ਏਜੰਡੇ ਵਾਲੀ ਪਾਰਟੀ ਆ, ਉਹਦੇ ਨਾਲ ਉਹ ਜੁੜੇ ਹੋਏ ਨੇ, ਉਹਦੇ ਪ੍ਰਧਾਨ ਨੇ, ਉਹਨਾਂ ਨੂੰ ਸਿੱਖ ਸਿਧਾਂਤ, ਸਿੱਖ ਮਰਜ਼ਾਦਾ, ਸਿੱਖ ਰਹਿਤ ਮਰਜ਼ਾਦਾ, ਜਿਹੜਾ ਪੰਥਕ ਏਜੰਡਾ, ਉਹ ਸਾਰਾ ਕੁਝ ਦੇ ਬਾਰੇ ਜੇ ਪਿੱਛੇ ਨਹੀਂ ਤਾਂ ਹੁਣ ਉਹਨਾਂ ਨੂੰ ਜ਼ਰੂਰ ਜਾਣੂ ਹੋ ਜਾਣਾ ਚਾਹੀਦਾ। ਔਰ ਜਿਹੜੇ ਨਵੇਂ ਸਵਾਲ ਜਾਂ ਨਵੇਂ ਵਿਵਾਦ ਉੱਠਦੇ ਨੇ, ਔਰ ਇਹਨਾਂ ਤੋਂ ਉਹਨਾਂ ਨੂੰ ਬਚਣਾ ਚਾਹੀਦਾ। ਹੁਣ ਦੇਖੋ, ਪੁਰਾਤਨ ਮਰਜ਼ਾਦਾ ਅਨੁਸਾਰ ਨਾ ਜੇ ਆਪਾਂ ਦੇਖੀਏ ਤਾਂ 1987 ਚ ਸਰਦਾਰ ਸਰਜੀਤ ਸਿੰਘ ਬਰਨਾਲਾ ਨੂੰ ਵੀ ਸਜ਼ਾ ਲੱਗੀ ਸੀ। ਉਹ ਉਸ ਸਮੇਂ ਮੁੱਖ ਮੰਤਰੀ ਸੀ ਔਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਦੋਂ ਪ੍ਰੋਫੈਸਰ ਦਰਸ਼ਨ ਸਿੰਘ ਸੀਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਦੋਂ ਜਥੇਦਾਰ ਵੱਲੋਂ ਸਾਰੇ ਜਿਹੜੇ ਅਕਾਲੀ ਦਲ ਉਹ ਭੰਗ ਕਰਨ ਬਾਰੇ ਅਪੀਲ ਹੋਈ ਸੀ।
ਔਰ ਬਰਨਾਲਾ ਨੇ ਆਪਣਾ ਅਕਾਲੀ ਦਲ ਜਿਹੜਾ ਉਹ ਭੰਗ ਨਹੀਂ ਸੀ ਕੀਤਾ ਤੇ ਉਸ ਸਮੇਂ ਉਹ ਮੁੱਖ ਮੰਤਰੀ ਸੀ। ਜਦੋਂ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਗਿਆ, ਤਨਖਾਹੀਆ ਕਰਾਰ ਦੇ, ਸੌਰੀ ਛੇਕਿਆ ਨਹੀਂ ਗਿਆ, ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਤਾਂ ਉਹਨਾਂ ਨੇ 15 ਮਹੀਨੇ ਬਾਅਦ ਜਦੋਂ ਸਾਬਕਾ ਮੁੱਖ ਮੰਤਰੀ ਹੋ ਗਏ ਤਾਂ ਉਹਨਾਂ ਨੇ ਜਥੇਦਾਰ ਤੋਤਾ ਸਿੰਘ ਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ, ਜਿਸ ਤਰ੍ਹਾਂ ਇਹਨਾਂ ਨੇ ਹੁਣ ਬਲਵਿੰਦਰ ਸਿੰਘ ਆਪਣੇ ਭੂੰਦੜ ਨੇ ਜਥੇਦਾਰ ਉਹਨਾਂ ਨੂੰ ਬਣਾਇਆ ਕਾਰਜਕਾਰੀ ਪ੍ਰਧਾਨ, ਉਹਨਾਂ ਨੇ ਜਥੇਦਾਰ ਤੋਤਾ ਸਿੰਘ ਨੂੰ ਪ੍ਰਧਾਨ ਬਣਾ ਕੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਔਰ ਪ੍ਰੋਫੈਸਰ ਦਰਸ਼ਨ ਸਿੰਘ ਜਿਹੜੇ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਉਹਨਾਂ ਨੂੰ ਥੰਮਲੇ ਨਾਲ ਬੰਨ੍ਹ ਕੇ, ਮੈਂ ਅੱਜ ਫੋਟੋ ਵੀ ਮੈਂ ਕਾਫੀ ਦੇਰ ਬਾਅਦ ਦੇਖੀ ਹੈ, ਫੋਟੋ ਵੀ ਹੈ, ਔਰ ਉਹ ਥੰਮਲੇ ਨਾਲ ਬੰਨ੍ਹ ਕੇ ਉਹਨਾਂ ਨੂੰ ਜਿਹੜੀ ਹੈ ਸਜ਼ਾ ਲਗਾਈ ਸੀ। ਔਰ ਇਹ ਲਿਖਿਆ ਸੀ ਉਹਨੇ ਕਿ ਮਤਲਬ ਮੈਂ ਭੁੱਲਣਹਾਰ ਗੁਰੂ ਬਖਸ਼ਣਹਾਰ, ਉਹ ਫੱਟੀ ਵੀ ਪਾਈ ਰੱਖੀ ਉਹਨੇ। ਔਰ ਉਹਨਾਂ ਨੇ ਇਹ ਜਿਹੜੀ ਲਗਾਤਾਰ ਇੱਕ ਮਹੀਨਾ ਸੇਵਾ ਜਦੋਂ ਚੱਲੀ ਸੀ, ਉਹ ਸੌਰੀ ਉਹਨਾਂ ਦੀ ਤਨਖਾਹ ਜਿਹੜੀ ਉਹਨਾਂ ਨੂੰ ਲੱਗੀ ਸੀ ਧਾਰਮਿਕ ਸਜ਼ਾ, ਤਾਂ ਉਹਨਾਂ ਨੇ ਇੱਕ ਮਹੀਨਾ ਇਹ ਫੱਟੀ ਗਲ 'ਚ ਪਾਈ ਰੱਖੀ ਸੀ। ਔਰ ਉਹ ਪੂਰੀ ਸੇਵਾ ਹੋਣ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਦੁਬਾਰਾ ਪੇਸ਼ ਹੋਏ ਸੀ। ਔਰ ਪੇਸ਼ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜੀ ਆ ਉਹ ਕਹਿ ਲਓ ਮਤਲਬ ਜਿਹੜੀ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਪੰਥ 'ਚ ਸ਼ਾਮਲ ਜਾਂ ਪੰਥ ਦੀ ਉਹ ਦਿੱਤੀ ਗਈ ਸੀ। ਇਸੇ ਤਰ੍ਹਾਂ ਸੁਖਬੀਰ ਬਾਦਲ ਨੂੰ ਵੀ ਚਾਹੀਦਾ ਕਿ ਉਹ ਜਿਹੜੀ ਧਾਰਮਿਕ ਮਰਜ਼ਾਦਾ ਸਿਧਾਂਤ ਹੈ ਉਹ ਉਹਨੂੰ ਮਤਲਬ ਉਹਦੇ ਮੁਤਾਬਕ ਹੀ ਚੱਲਣ। ਜੀ,
ਤਾਂ ਅੱਗੇ ਗੱਲ ਕਰਦੇ ਹਾਂ, ਅੱਜ ਜਿਹੜਾ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋ ਰਿਹਾ, ਕੀ ਉਹ ਸਰਕਾਰ ਦੀ ਮਜਬੂਰੀ ਹੈ ਤੇ ਇਸ ਤੇ ਵਿਰੋਧੀਆਂ ਦਾ ਕੀ ਤਰਕ ਹੈ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਉਹ ਜਿਹੜੇ ਵਾਅਦੇ ਜਾਂ ਦਾਅਵੇ ਜਾਂ ਜਿਹੜੇ ਪ੍ਰੋਗਰਾਮ ਲੈ ਕੇ ਸੱਤਾ ਚ ਆਈ ਸੀ, ਉਹ ਹੌਲੀ ਹੌਲੀ ਇੱਕ ਇੱਕ ਕਰਕੇ ਸਾਰੇ ਹੀ ਛੱਡਦੀ ਜਾਂਦੀ ਹੈ। ਔਰ ਜਿਹੜੇ ਵਿਧਾਨ ਸਭਾ ਦੇ ਇਜਲਾਸ ਦੀ ਤੁਸੀਂ ਗੱਲ ਕਰਦੇ ਹੋ, ਤਾਂ ਪਹਿਲਾਂ ਤਾਂ ਉਹ ਆਮ ਆਦਮੀ ਪਾਰਟੀ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਗੱਲ ਕਰਦੀ ਹੁੰਦੀ ਸੀ ਕਿ ਜਿਹੜਾ ਵਿਧਾਨ ਸਭਾ ਦਾ ਇਜਲਾਸ ਆ ਬਹੁਤ ਲੰਬਾ ਚੱਲਣਾ ਚਾਹੀਦਾ, ਲੋਕ ਮੁੱਦੇ ਉੱਠਣੇ ਚਾਹੀਦੇ ਆ, ਲੋਕ ਮਸਲੇ ਉੱਠਣੇ ਚਾਹੀਦੇ ਆ, ਲੋਕਾਂ ਦੀ ਗੱਲ ਹੋਣੀ ਚਾਹੀਦੀ ਹੈ ਵਿਧਾਨ ਸਭਾ ਦੇ, ਕਿਉਂਕਿ ਲੋਕ ਮੁੱਦਿਆਂ ਮਸਲਿਆਂ ਲਈ ਇੱਕ ਮੰਚ ਆ ਵਿਧਾਨ ਸਭਾ, ਔਰ ਜਿਹੜੀਆਂ ਵਿਰੋਧੀ ਧਿਰਾਂ ਇਹ ਮਸਲੇ ਉਠਾ ਸਕਦੀਆਂ ਨੇ। ਔਰ ਆਪ ਹੁਣ ਹੌਲੀ ਹੌਲੀ ਇਹ ਛੱਡਦੀ ਜਾ ਰਹੀ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ, ਸਵਾਲ ਕੀਤਾ ਹੈ ਕਿ ਕੀ ਇਹ ਮਜਬੂਰੀ ਹੈ, ਇਹ ਵਾਕਈ ਮਜਬੂਰੀ ਹੈ। ਪਰ ਵਿਰੋਧੀ ਧਿਰਾਂ ਨੇ ਅੱਜ ਇਹ ਤੇ ਟਿੱਪਣੀ ਵੀ ਕੀਤੀ ਹੈ ਕਿ 6 ਮਹੀਨਿਆਂ ਬਾਅਦ ਇਜਲਾਸ ਸ਼ੁਰੂ ਹੋ ਰਿਹਾ ਔਰ 2 ਦਿਨ ਜਿਹੜਾ ਉਹ ਸ਼ਰਧਾਂਜਲੀਆਂ 'ਚ ਚੱਲ ਜਾਣੇ ਆ ਤੇ ਇੱਕ ਦਿਨ ਹੈਗਾ, ਤੇ ਇੱਕ ਦਿਨ ਵੀ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੂੰ ਜਿਹੜੇ ਮੁੱਦੇ ਨੇ, ਲੋਕ ਮੁੱਦੇ ਆ, ਉਹਨਾਂ ਤੇ ਸਰਕਾਰ ਚਰਚਾ ਕਰਨ ਲਈ ਤਿਆਰ ਨਹੀਂ
ਜੀ।
ਔਰ ਇਹ ਸਵਾਲ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਉਠਾਇਆ, ਸੁਖਪਾਲ ਸਿੰਘ ਖਹਿਰਾ ਨੇ ਵੀ ਉਠਾਇਆ, ਔਰ ਉਹਨਾਂ ਨੇ ਕਿਹਾ ਕਿ ਸਰਕਾਰ ਸਿਰਫ ਇੱਕ ਖਾਨਾ ਪੂਰਤੀ ਕਰ ਰਹੀ ਹੈ। ਔਰ ਪਹਿਲਾਂ ਜਿਹੜਾ ਸੀਗਾ ਇਹ ਸਰਕਾਰ ਇਹ ਵਾਅਦੇ ਕਰਦੀ ਸੀ ਵੀ 120 ਦਿਨ ਇਜਲਾਸ ਚੱਲਣਾ ਚਾਹੀਦਾ ਸਾਲ 'ਚ, ਹਰ ਰੋਜ਼ ਇਜਲਾਸ ਚੱਲਣਾ ਚਾਹੀਦਾ, ਹਰ ਰੋਜ਼ ਲੋਕ ਮੁੱਦੇ ਉੱਠਣੇ ਚਾਹੀਦੇ ਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਨੇ ਯਾਦ ਵੀ ਕਰਾਇਆ। ਔਰ ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਆਪਣੇ ਸੁਖਪਾਲ ਖਹਿਰਾ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਇੱਕ ਮੰਚ ਹੈ ਡੈਮੋਕ੍ਰੇਸੀ ਦਾ, ਆਪਣੇ ਵਿਧਾਨ ਸਭਾ, ਔਰ ਉਸ ਮੰਚ ਤੋਂ ਲੋਕ ਮੁੱਦਿਆਂ ਨੂੰ ਮਤਲਬ ਇੱਕ ਵਿਸਰਾਮ ਦੇ ਰਹੀ ਹੈ, ਜਿਹੜੀ ਕਿ ਲੋਕਤੰਤਰ ਦਾ ਘਾਣ ਹੈ। ਔਰ ਜਿਸ ਤਰ੍ਹਾਂ ਹੁਣ ਬਹੁਤ ਸਾਰੇ ਮੁੱਦੇ ਨੇ, ਸਟੇਟ ਨਾਲ ਜੁੜੇ ਹੋਏ ਮੁੱਦੇ ਨੇ, ਕਰਜ਼ਾ ਦੀ ਪੰਡ ਜਿਹੜੀ ਆ ਸਟੇਟ ਦੀ ਭਾਰੀ ਹੋ ਰਹੀ ਆ, ਆਰਥਿਕ ਸੰਕਟ ਵੱਧ ਰਿਹਾ, ਬੇਅਦਬੀਆਂ ਵਾਲਾ ਕਿੱਡਾ ਵੱਡਾ ਮੁੱਦਾ ਉਵੇਂ ਖੜਾ, ਔਰ ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਨੇ ਸਟੇਟ 'ਚ ਵੱਧ ਰਹੀਆਂ ਨੇ, ਕਿਸਾਨੀ ਮੁੱਦੇ ਆ, ਕਿਸਾਨੀ ਕਰਜ਼ਾ ਜਾਲ ਹੈ, ਹੋਰ ਬਹੁਤ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਨੇ, ਨਸ਼ਿਆਂ ਦਾ ਮੁੱਦਾ ਕਿੱਡਾ ਵੱਡਾ ਮੁੱਦਾ, ਇਹ ਸਾਰੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ। ਵਿਧਾਨ ਸਭਾ ਦਾ ਇਜਲਾਸ ਜਿਹੜਾ ਲੰਬਾ ਹੋਣਾ ਚਾਹੀਦਾ, ਪਰ ਜਿਹੜਾ ਹੈਗਾ ਇਹ ਖਾਨਾ ਪੂਰਤੀ ਹੋ ਰਹੀ ਹੈ ਤੇ ਅੱਜ ਵਿਰੋਧੀਆਂ ਨੇ ਟਿੱਪਣੀ ਵੀ ਕੀਤੀ ਹੈ ਔਰ ਇਹ ਤੇ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ ਤੇ ਜਵਾਬ ਵੀ ਮੰਗਿਆ। ਇਹ ਜਿਹੜਾ ਵਿਧਾਨ ਸਭਾ 'ਚ ਮੁੱਦੇ ਉੱਠਣੇ ਚਾਹੀਦੇ ਆ, ਜਿਹੜੇ ਵਿਰੋਧੀ ਧਿਰਾਂ ਨੂੰ ਦੇ ਜਿਹੜੇ ਸਵਾਲ ਨੇ ਉਹਨਾਂ ਦਾ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ, ਸਰਕਾਰ ਦੇ ਮੰਤਰੀਆਂ ਨੂੰ ਜਵਾਬ ਦੇਣਾ ਚਾਹੀਦਾ, ਜਾਂ ਜਿਹੜੀ ਲੋਕ ਪੱਖੀ ਲੋਕ ਮੁੱਦੇ ਨੇ ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਜੀ।
ਤਾਂ ਰਾਜਨੀਤੀ ਤੋਂ ਇਲਾਵਾ ਵੀ ਸਰ ਕਈ ਇਸ ਸਮੇਂ ਸੋਸ਼ਲ ਮੀਡੀਆ ਤੇ ਵਿਵਾਦ ਬਹੁਤ ਭਖੇ ਹੋਏ ਨੇ। ਤਾਂ ਗੱਲ ਕਰਦੇ ਹਾਂ ਜਗਰਾਉਂ ਦੇ ਇੱਕ ਬਾਬੇ ਦਾ ਇੱਕ ਨਵਾਂ ਕਾਂਡ ਸਾਹਮਣੇ ਆਇਆ। ਇਹ ਬਾਬਾ ਕੌਣ ਹੈ ਤੇ ਇਸ ਨਾਲ ਪਹਿਲਾਂ ਵੀ ਕਈ ਵਿਵਾਦ ਜੁੜੇ ਨੇ?
ਦੇਖੋ, ਜੇ ਪੰਜਾਬ ਵਿੱਚ ਡੇਰਿਆਂ ਦੀ ਗੱਲ ਕਰੀਏ ਤਾਂ ਡੇਰੇ ਬਹੁਤ ਸਾਰੇ ਵਿਵਾਦਾਂ 'ਚ ਹੀ ਰਹਿੰਦੇ ਆ ਔਰ ਇੱਥੇ ਬਹੁਤ ਸਾਰੀਆਂ ਜਿਹੜੀਆਂ ਮਤਲਬ ਪੰਥਕ ਮਰਜ਼ਾਦਾ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੇ ਉਹ ਟਿੱਪਣੀ ਵੀ ਕਰਦੀਆਂ ਕਿ ਜਿੱਥੇ ਇਹ ਡੇਰਿਆਂ 'ਚ, ਬਹੁਤ ਸਾਰੇ ਡੇਰਿਆਂ 'ਚ, ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ, ਬਹੁਤ ਸਾਰੇ ਡੇਰੇ ਜਿਹੜੇ ਆ ਧਾਰਮਿਕ ਪ੍ਰਚਾਰ ਪ੍ਰਸਾਰ 'ਚ ਲੱਗੇ ਹੋਏ ਆ, ਸਿੱਖੀ ਦਾ ਪ੍ਰਚਾਰ ਕਰਦੇ ਆ, ਵਿਦੇਸ਼ਾਂ 'ਚ ਵੀ ਤੱਕ ਵੀ ਉਹ ਜਾਂ ਦੂਜੇ ਰਾਜਾਂ ਤੱਕ ਵੀ ਜਾ ਕੇ ਪ੍ਰਚਾਰ ਕਰਦੇ ਆ। ਸਾਰਿਆਂ ਤੇ ਨਹੀਂ ਆਪਾਂ ਗੱਲ ਕਰ ਸਕਦੇ, ਪਰ ਬਹੁਤ ਸਾਰੇ ਡੇਰੇ ਜਾਂ ਇਹੋ ਜਿਹੇ ਜਿਹੜੇ ਅਖੌਤੀ ਬਾਬੇ ਨੇ ਉਹ ਜ਼ਰੂਰ ਧਾਰਮਿਕ ਮਰਜ਼ਾਦਾ ਨੂੰ ਵੀ, ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਉਂਦੇ ਆ ਔਰ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਨਾਲ ਜਾਂ ਖਿਲਵਾੜ ਵੀ ਕਰਦੇ ਆ ਔਰ ਮਤਲਬ ਇਹ ਬਚਦੇ ਵੀ ਆਉਂਦੇ ਆ, ਕਿਉਂਕਿ ਸਿਆਸੀ ਦਬਾਅ ਲਾ ਲਓ ਜਾਂ ਵੋਟਾਂ ਦਾ ਕਾਰਨ ਲਾ ਲਓ, ਇਹ ਬਚ ਵੀ ਜਾਂਦੇ ਆ। ਪਰ ਜਿਹੜੇ ਤੁਸੀਂ ਬਾਬੇ ਦੀ ਗੱਲ ਕੀਤੀ ਹੈ, ਇਹ ਅਖੌਤੀ ਬਾਬਾ ਕਈ ਵਾਰ ਪਹਿਲਾਂ ਵੀ ਵਿਵਾਦਾਂ 'ਚ ਰਿਹਾ। ਹੁਣ ਜਿਹੜੇ ਨਿਹੰਗ ਸਿੰਘ ਜਥੇਬੰਦੀ ਵੱਲੋਂ ਭਾਈ ਮਹਿਰੋਂ ਨੇ, ਉਹਨਾਂ ਨੇ ਇਹਨਾਂ ਦਾ ਇੱਕ ਪਾਜ ਉਧੇੜਿਆ ਔਰ ਜਿਹੜਾ ਇਹਨਾਂ ਦਾ ਨਵਾਂ ਕਾਂਡ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਔਰ ਜਿਸ ਤਰ੍ਹਾਂ ਇਹਨੇ ਮਤਲਬ ਕਈ ਆਪਣੀਆਂ ਬੀਬੀਆਂ ਨੂੰ ਮਤਲਬ ਆਪਣੇ ਡੇਰੇ 'ਚ ਕੀਤਾ, ਅਪਮਾਨਿਤ ਕੀਤਾ ਕਹਿ ਲਈਏ, ਕਈ ਤਰ੍ਹਾਂ ਦੇ ਉਹਨਾਂ ਬੀਬੀਆਂ ਨੇ ਦੋਸ਼ ਲਾਏ ਆ, ਉਹਨਾਂ ਨੂੰ ਸਾਹਮਣੇ ਵੀ ਲਿਆਂਦਾ ਬੀਬੀਆਂ ਨੂੰ। ਔਰ ਉਹਦੇ ਨਾਲ ਹੀ ਜਿਹੜਾ ਬਲਜਿੰਦਰ ਸਿੰਘ ਨਾਮੀ ਅਖੌਤੀ ਬਾਬਾ, ਇਹ ਆਪਦੇ ਆਪ ਨੂੰ ਨਾਨਕਸਰ ਦੀ ਸੰਪਰਦਾਇ ਨਾਲ ਜੁੜਿਆ ਹੋਇਆ ਬਾਬਾ ਆਖਦਾ। ਔਰ ਇਹ ਜਿਹੜੀ ਜਦੋਂ ਆਪਾਂ ਜਗਰਾਉਂ ਤੋਂ ਖਾੜੇ ਪਿੰਡ ਨੂੰ ਜਾਂਦੇ ਆ ਤਾਂ ਉੱਥੇ ਨਹਿਰ ਦੇ ਉੱਪਰ ਹੀ ਇਹ ਡੇਰਾ।
ਭਾਵੇਂ ਜਿਹੜਾ ਡੇਰਾ ਮਰਜ਼ਾਦਾ ਵਾਲਾ ਡੇਰਾ, ਇੱਥੇ ਮਤਲਬ ਜਿਹੜੀ ਸਿੱਖ ਸੰਗਤਾਂ ਜਾਂ ਨਾਨਕਸਰ ਸੰਪਰਦਾਇ ਨਾਲ ਜੁੜੀਆਂ ਹੋਈਆਂ ਸੰਗਤਾਂ ਦੀ ਭਾਵਨਾ ਵੀ ਜੁੜੀ ਹੋਈ ਹੈ, ਪਰ ਇਹ ਲੋਕ ਉੱਥੇ ਉਹਨਾਂ ਥਾਵਾਂ ਤੇ, ਧਾਰਮਿਕ ਥਾਵਾਂ ਤੇ ਬੈਠ ਕੇ ਜਿਹੜੀਆਂ ਲੋਕ ਭਾਵਨਾਵਾਂ ਨਾਲ ਜਾਂ ਲੋਕਾਂ ਦੀ ਉਹਦੇ ਨਾਲ ਸ਼ਰਧਾ ਨਾਲ ਖਿਲਵਾੜ ਕਰਦੇ ਆ। ਔਰ ਇਹ ਜਿਹੜੇ ਹੈਗੇ ਨੇ ਜਥੇਦਾਰ ਮਹਿਰੋਂ, ਉਹਨਾਂ ਨੇ ਇਹਦੀ ਸਾਰੀ ਜਿਹੜੀ ਹੈ ਮਤਲਬ ਇੱਕ ਵੀਡੀਓ ਵੀ ਵਾਇਰਲ ਕੀਤੀ ਹੈ, ਮੌਕੇ ਤੇ ਮਾਫੀ ਮੰਗਦਾ ਪਿਆ, ਜਾਂ ਇੱਥੋਂ ਤੱਕ ਕਿ ਉਹਨਾਂ ਨਾਲ ਸੌਦਾ ਵੀ ਕਰਦਾ ਪਿਆ। ਉਹਨਾਂ ਨੇ ਦੱਸਿਆ ਕਿ 10 ਲੱਖ ਦਾ ਸਾਡੇ ਨਾਲ ਸੌਦਾ ਕਰ ਰਿਹਾ ਸੀ। ਔਰ ਉਹਨਾਂ ਨੇ ਇਹ ਵੀ ਮਤਲਬ ਉਹ ਦੱਸਦੇ ਪਏ ਆ ਵੀ ਵੱਖ-ਵੱਖ ਹੋਰ ਵੀ ਵੀਡੀਓ ਹੈਗੀਆਂ ਨੇ, ਇੱਥੋਂ ਤੱਕ ਕਿ ਇਹਦੇ ਛਿੱਤਰ ਪਰੇਡ ਵੀ ਕੀਤੀ ਹੈ। ਉਹ ਵੀ ਉਹ ਕਹਿੰਦੇ ਸਾਡੇ ਕੋਲ ਵੀਡੀਓ ਹੈਗੀ, ਆਉਣ ਵਾਲੇ ਸਮੇਂ 'ਚ ਇਹ ਅਸੀਂ ਮਤਲਬ ਸੰਗਤਾਂ ਦੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ ਲਿਆਵਾਂਗੇ। ਔਰ ਇਹ ਮਾਮਲਾ ਜਿਹੜਾ ਹੁਣ ਪੁਲਿਸ ਕੋਲੇ ਵੀ ਚਲਿਆ ਗਿਆ। ਆਉਣ ਵਾਲੇ ਦਿਨਾਂ 'ਚ ਪੁਲਿਸ ਵੀ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ ਇਹ ਨਹੀਂ ਪਤਾ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਬਾਬਾ ਪਹਿਲਾਂ ਵੀ ਵਿਵਾਦਾਂ 'ਚ ਰਿਹਾ, ਵਾਕਈ ਪਹਿਲਾਂ ਵੀ ਵਿਵਾਦਾਂ 'ਚ ਰਿਹਾ। ਪਹਿਲਾਂ ਵੀ ਇਹ ਮਤਲਬ ਜਦੋਂ ਵਿਦੇਸ਼ੀ ਦੌਰੇ ਤੇ ਗਿਆ ਸੀ ਤਾਂ ਉੱਥੋਂ ਵੀ ਇੱਕ ਮਤਲਬ ਜਰਮਨ ਦੌਰੇ ਤੋਂ ਇੱਕ ਆਪਣੇ ਬੀਬੀ ਜੀ ਨੂੰ ਇਹ ਨਾਲ ਲਿਆਇਆ ਸੀ ਉੱਥੋਂ। ਬਾਅਦ ਚ ਹਾਲਾਂਕਿ ਨਾਨਕਸਰ ਦੀ ਮਰਜ਼ਾਦਾ ਅਨੁਸਾਰ ਉੱਥੇ ਤਾਂ ਵਿਹੰਗਮ ਦੀ ਮਰਜ਼ਾਦਾ, ਪਰ ਇਹਨੇ ਉਹ ਵਿਆਹ ਵੀ ਕਰਵਾਇਆ ਹੋਇਆ ਸੀ ਉੱਥੇ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਉਹ ਆਪਣੀ ਲੜਕੀ ਦੱਸ ਰਹੀ ਹੈ, ਬੱਚੀ ਦੱਸ ਰਹੀ ਹੈ, ਤਾਂ ਉਹ ਬਹੁਤ ਨਿੰਦਣਯੋਗ ਹੈ ਘਟਨਾ। ਔਰ ਇੱਕ ਇਸ ਤੋਂ ਇਲਾਵਾ ਵੀ ਇਹ ਬਾਬੇ ਉਹ ਕਹਿ ਰਹੇ ਕਿ ਇਹਨੂੰ ਬਾਬੇ ਨੂੰ ਹੋਰ ਬਾਬੇ ਬਚਾਉਂਦੇ ਆ ਜਿਹੜੇ ਇਹਦੇ ਨੇੜੇ ਜੁੜੇ ਹੋਏ। ਔਰ ਇਹ ਵੀ ਸੱਚ ਹੈ, ਪਹਿਲਾਂ ਵੀ ਜਦੋਂ ਇੱਕ ਵੱਡੇ ਉਹ ਕਾਂਡ 'ਚ ਫਸਿਆ ਸੀ ਨਾ, ਉੱਥੋਂ ਹਥਿਆਰ ਬਰਾਮਦ ਹੋਏ ਸੀ, ਪੁਰਾਣੀ ਗੱਲ ਆ ਇਹ, ਉਹ ਵੀ ਅਕਾਲੀ ਸਰਕਾਰ ਵੇਲੇ ਦੀ ਗੱਲ ਆ। ਉਦੋਂ ਵੀ ਇਹਨੂੰ ਇੱਕ ਨਾਨਕਸਰ ਦੇ ਬਾਬੇ ਨੇ ਜਿਹੜਾ ਅਕਾਲੀ ਸਰਕਾਰ 'ਚ ਜਿਹੜਾ ਪਹੁੰਚ ਰੱਖਦਾ ਸੀ, ਸੁਖਬੀਰ ਬਾਦਲ ਤੱਕ, ਮਜੀਠੀਏ ਤੱਕ, ਪ੍ਰਕਾਸ਼ ਸਿੰਘ ਬਾਦਲ ਤੱਕ ਇੱਕ ਬਾਬਾ ਬੜੀ ਪਹੁੰਚ ਰੱਖਦਾ ਸੀ। ਔਰ ਇਹ ਸਾਰੇ ਲੀਡਰ ਜਿਹੜੇ ਉਸ ਬਾਬੇ ਦੀ ਹਾਜ਼ਰੀ ਵੀ ਥੋੜੀ ਥੋੜੀ ਦੇਰ ਬਾਅਦ ਭਰਦੇ ਸੀ, ਉਹ ਸਾਰੇ ਲੋਕ ਜਾਣਦੇ ਹੀ ਆ ਉਹ ਬਾਬੇ ਦਾ ਨਾਮ। ਉਦੋਂ ਵੀ ਇਹ ਬਾਬੇ ਨੂੰ ਬਚਾ ਲਿਆ ਸੀਗਾ
ਜੀ,
ਮਤਲਬ ਉਸ ਕੇਸ 'ਚ। ਉਹ ਬੜਾ ਵੱਡਾ ਕਾਂਡ ਸੀ, ਬੜਾ ਵੱਡਾ ਕੇਸ ਸੀ, ਉਹਦੀ ਚਰਚਾ ਲੋਕਾਂ 'ਚ ਬਹੁਤ ਹੋਈ ਸੀ। ਉਸ ਤੋਂ ਇਲਾਵਾ ਵੀ ਮਤਲਬ ਇਹਦੇ ਕਈ ਵਾਦ ਵਿਵਾਦ ਆਉਂਦੇ ਰਹਿੰਦੇ ਆ, ਕੱਪੜੇ ਵੀ ਜਿਸ ਤਰ੍ਹਾਂ ਬੀਬੀਆਂ ਵਾਲੇ ਕੱਪੜੇ ਜੇ ਪਾ ਕੇ ਉਹ ਮਤਲਬ ਅਲੱਗ ਇੱਕ ਇਹਨੇ ਪਹਿਰਾਵਾ ਜਿਹਾ ਬਣਾਇਆ ਹੋਇਆ ਆਪਦਾ, ਉਹਦੀ ਚਰਚਾ ਵੀ ਹੁੰਦੀ ਰਹਿੰਦੀ ਹੈ। ਔਰ ਇਹ ਜਿਹੜੀ ਨਵੀਂ ਹੁਣ ਮੁੱਦਾ ਉੱਠਿਆ, ਇਹਦੀ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ। ਜਾਂਚ ਹੋ ਕੇ ਜਿਹੜਾ ਵੀ ਇਹਨੇ ਇਹ ਕੀਤਾ, ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਇਹੋ ਜਿਹੇ ਡੇਰੇ ਆ, ਜੇ ਆਪਾਂ ਸੌਦਾ ਸਾਧ ਦੀ ਗੱਲ ਕਰਦੇ ਆ, ਉਹ ਦੋਸ਼ ਭੁਗਤ ਰਿਹਾ, ਜੇਲ੍ਹ 'ਚ ਇਹੋ ਜਿਹੇ ਮਾਮਲਿਆਂ ਕਰਕੇ ਜੇਲ੍ਹ 'ਚ ਬੈਠਾ ਹੈ। ਔਰ ਜਿਹੜੀ ਕਿ ਕਹਿ ਲਓ ਸਿੱਖ ਜਥੇਬੰਦੀਆਂ ਉਹਦੇ ਖਿਲਾਫ ਲੰਬੀ ਲੜਾਈ ਲੜ ਰਹੀਆਂ, ਔਰ ਜਿੱਥੇ ਉਹਨੇ ਬੇਅਦਬੀਆਂ ਲਈ ਉਹ ਦੋਸ਼ੀ ਆ, ਉੱਥੇ ਉਹ ਇਹੋ ਜਿਹੇ ਕਾਂਡਾਂ ਕਰਕੇ ਵੀ ਘਿਰਿਆ ਹੋਇਆ ਔਰ ਜੇਲ੍ਹ ਦੀ ਹਵਾ ਖਾ ਰਿਹਾ। ਔਰ ਇਸੇ ਤਰ੍ਹਾਂ ਜਿਹੜੇ ਇਹੋ ਜਿਹੇ ਬਾਬੇ ਜਿਹੜੇ ਪੰਜਾਬ ਦੀ ਧਰਤੀ ਤੇ ਵੀ ਇਹੋ ਜਿਹੇ ਅਖੌਤੀ ਬੈਠੇ ਆ, ਇਹਨਾਂ ਦਾ ਪਾਜ ਵੀ ਉਧੇੜਨਾ ਚਾਹੀਦਾ, ਇਹਨਾਂ ਨੂੰ ਵੀ ਨੰਗੇ ਕਰਨਾ ਚਾਹੀਦਾ ਔਰ ਇਹਨਾਂ ਦੇ ਖਿਲਾਫ ਜਿਹੜੀ ਹੈ, ਜਿਹੜੇ ਇਹੋ ਜਿਹੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਚਾਹੀਦੀ ਹੈ।
ਔਰ ਪਹਿਲਾਂ ਵੀ ਕਈ ਇੱਕ ਬਾਬੇ ਹੈਗੇ ਇਹੋ ਜਿਹੇ ਜਗਰਾਉਂ ਇਲਾਕੇ 'ਚ। ਇੱਕ ਹੋਰ ਵੀ ਚਰਨ ਸਿੰਘ ਨਾਂ ਦਾ ਇੱਕ ਬਾਬਾ, ਉਹ ਵੀ ਇੱਕ ਵਾਰੀ ਮੈਨੂੰ ਯਾਦ ਆ ਕਿ ਕਾਲਜ ਤੇ ਹੀ ਕਬਜ਼ਾ ਕਰਨ ਆ ਗਿਆ ਸੀਗਾ। ਉੱਥੇ ਉਹ ਲੜਕੀਆਂ ਨਾਲ ਵੀ ਵਾਦ ਵਿਵਾਦ ਹੋ ਗਿਆ, ਲੜਕੀਆਂ ਨੇ ਉਹਦੇ ਮਤਲਬ ਇੱਥੋਂ ਤੱਕ ਕਿ ਜੁੱਤੀਆਂ ਵੀ ਮਾਰੀਆਂ ਸੀ, ਉਹ ਵੀਡੀਓ ਵੀ ਵਾਇਰਲ ਹੋਈ ਸੀ, ਅਖਬਾਰਾਂ 'ਚ ਵੀ ਫੋਟੋ ਛਪੀ ਸੀ। ਔਰ ਉਹ ਬਾਬੇ ਨੂੰ ਵੀ ਲੋਕ ਪੂਜੀ ਜਾਂਦੇ ਆ। ਉਹਦਾ ਖਨੀ ਕੱਲ੍ਹ ਖਨੀ ਜਨਮ ਦਿਨ ਸੀ ਖਨੀ ਕੀ ਜਾਂ ਉਹਦੀ ਕੀ ਬਰਸ਼ੀ ਸੀ, ਉਹਦੀ ਫੋਟੋ ਬੜੀਆਂ ਚੱਲ ਰਹੀਆਂ ਸੀ। ਮਤਲਬ ਲੋਕਾਂ ਨੂੰ ਵੀ ਇਸ ਮੁੱਦਿਆਂ ਤੇ, ਇਹਨਾਂ ਮਾਮਲਿਆਂ ਤੇ ਅਲਰਟ ਹੋਣਾ ਚਾਹੀਦਾ। ਜੀ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।